ਦੇਖੋ ਅੱਜ ਜਨਮਸ਼ਟਮੀ ਇਸ ਸੰਚ ਕਮਿਸ਼ਨਰ ਸਾਹਿਬ ਵੱਲੋਂ ਬਹੁਤ ਫੁੱਟਾ ਪ੍ਰਬੰਧ ਕੀਤੇ ਹੋਏ ਆ ਡਿਊਟੀ ਦੇ ਸਵਾਲ ਵਿੱਚ ਡਿਊਟੀ ਚੱਲ ਰਹੀ ਹੈ ਔਰ ਇਸੇ ਲੜੀ ਦੇ ਸਾਡੇ ਐਸ ਐਚ ਓ ਸ਼ਹਾਟਾ ਬਨੋਦ ਕੁਮਾਰ ਇਸੇ ਏਰੀਆ ਚ ਕਾਂਗਰਸ ਕੇ ਪਟੋਲਿੰਗ ਤੇ ਖੰਡਵਾਲ ਏਰੀਆ ਵਿੱਚ ਉੱਥੇ ਉਹਨਾਂ ਨੂੰ ਜਿੱਥੇ ਅਸੀਂ ਖੜੇ ਆ ਥੋੜੀ ਦੂਰੀ ਇੱਕ ਲੜਾਈ ਹੋਈ ਹੈ ਉਹਦੇ ਬਾਰੇ ਸਾਡੇ ਐਸ ਐਚ ਓ ਨੂੰ ਇਨਫੋਰਮੇਸ਼ਨ ਮਿਲੀ ਸੀ ਦੋਥੇ ਗਰੁੱਪ ਨੇ ਆਪ ਵਿੱਚ ਲੜਾਈ ਕਰਨ ਦੀ ਖਰਾਚ ਨੇ ਇਹ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚੇ ਨੇ ਜਾ ਕੇ ਜਦੋਂ ਇਹ ਗਏ ਆ ਉੱਥੇ ਉਸੇ ਵੇਲੇ ਉਹ ਜਾਂਦੇ ਉਹਨਾਂ ਦੇ ਉਹਨਾਂ ਨੇ ਤਾਂ ਝਗੜਾ ਕਰ ਰਹੇ ਸੀਗੇ ਔਰ ਉੱਥੇ ਇੱਕ ਬੰਦਾ ਜਿਹੜਾ ਹੈਗਾ ਉਹਦੇ ਪੇਸ਼ ਤੋੜੀਆਂ ਵੱਧੀਆਂ ਔਰ ਇੱਕ ਬੰਦਾ ਬਹੁਤ ਸੀਗਾ ਦੋ ਜਣੇ ਸੀਗੇ ਇੱਕ ਦੋ ਨਾਲ ਸੁਖਵਿੰਦਰ ਸਿੰਘ ਹੈਗਾ ਮੋਹਣੀ ਪਾਰਕ ਦਾ ਜੀ ਇਹਦੇ ਪੇਟ ਗੋਲੀਆਂ ਵੱਜੀਆਂ ਹੈਗੀਆਂ ਇੱਕ ਅਮਰਪਾਲ ਸਿੰਘ ਹੈ ਇਹਦੇ ਵੀ ਹੱਥ ਤੇ ਗੋਲੀ ਵੱਜੀ ਹੈ ਔਰ ਸਾਡੀ ਪੁਲਿਸ ਪਾਰਟੀ ਜਿਹੜੇ ਇੰਸਪੈਕਟਰ ਗਰੋਸ ਕੁਮਾਰ ਜਿਹੜੇ ਉਸੇ ਮੌਕੇ ਤੇ ਪਹੁੰਚੇ ਆ ਇਹਨੇ ਬਹੁਤ ਹੀ ਸ਼ਲਾਘਾ ਜੋ ਕੰਮ ਕੀਤਾ ਇਮੀਡੀਏਟਲੀ ਤਾਂ ਦੋਸ਼ੀਆਂ ਦਾ ਜਦੋਂ ਇਹਨਾਂ ਨੇ ਉੱਥੇ ਐਕਸ਼ਨ ਚ ਆਏ ਆ ਜਿਹੜੇ ਦੂਜੇ ਪਾਸੇ ਸੀ ਨਿਕਲ ਚਾਲ ਹੈਗਾ ਇੱਕ ਔਰ ਗਵਾਲਾ ਨਾ ਹੈਗਾ ਇਹ ਦਵਾਲਾ ਮੰਡੀ ਦਾ ਰਹਿਣ ਵਾਲਾ ਔਰ ਇਹਨੇ ਫਿਰ ਇਹ ਜੱਕਦਮ ਭੱਜ ਪਿਆ ਤੇ ਇਹਨੇ ਐਕਚੁਅਲੀ ਦੂਜੀ ਪਾਰਟੀ ਤੇ ਗੋਲੀਆਂ ਮਾਰੀਆਂ ਔਰ ਔਰ ਇੱਕ ਨਾਲ ਹੋਰ ਵੀ ਬੰਦਾ ਇਹਦੇ ਬਿਕਰਮਜੀਤ ਸਈ ਜੀ ਉਹ ਉੱਥੇ ਐਪਰੀਹੈਂਡ ਐਪਰੀਹੈਂਡ ਕਰ ਲਿਆ ਪੁਲਿਸ ਪਾਰਟੀ ਨੇ ਜਿਹੜਾ ਇਹ ਮੁੰਡਾ ਹੈਗਾ ਦਵਾਲਾ ਨਿਖਲ ਚਾਹ ਜੀ ਇਹ ਜਦੋਂ ਇੱਥੇ ਆਇਆ ਇਹ ਜਗ ਤੋਂ ਫਿਰ ਅੱਗੇ ਭੱਜ ਕੇ ਤੇ ਆਹ پارک ਜਿਹੜਾ ਤੁਸੀਂ ਲੈਫਟ ਸਾਈਡ ਦੇਖ ਰਹੇ ਹੋ ਜੀ ਇੱਥੋਂ ਇਹ ਟੱਪ ਕੇ ਅੰਦਰ ਚਲਾ ਗਿਆ ਪੁਲਿਸ ਨੇ ਬੜੀ ਹਿੰਮਤ ਕੀਤੀ ਮਿੰਟੋ ਮਿੱਟੀ ਮੁਲਾਜ਼ਮ ਨੂੰ ਘੱਟ ਚਲੇ ਗਏ ਇਹਨੇ ਪੁਲਿਸ ਤੇ ਵੀ 4-5 ਫਾਇਰ ਕੀਤੇ ਆ ਜੀ ਬਾਕੀ ਪੁਲਿਸ ਬਚ ਗਈ ਔਰ ਬਹੁਤ ਹੀ ਸਟ੍ਰੋਲੋਸਮਨ ਸਾਹਿਬ ਨੇ ਆਪਣੇ ਸੈਲਫ ਪ੍ਰੈਸ ਕਰਦੇ ਹੋਏ ਫਿਰ ਉਹਨੂੰ ਟੈਲੀਅਟ ਕੀਤਾ ਔਰ ਉਹਦੇ ਚ ਉਹਦੇ ਫਿਰ ਲੱਤ ਤੇ ਗੋਲੀ ਲੱਗੀ ਹੈ ਨਿਕਲ ਤੇ ਲੱਗੀ ਨਿਕਲ ਤੇ ਉਹ ਲੋਕ ਆ ਕੇ ਹਸਪੀਟਲ ਸੇਟ ਤਾਂ ਜਿਹੜੇ ਦੋ ਬੰਦੇ ਪਹਿਲਾਂ ਇੰਜਰਡ ਹੋਏ ਐ ਜੀ ਉਹਨਾਂ ਨੂੰ ਵੀ ਅਸੀਂ ਹਸਪੀਟਲ ਤੇ ਇਟਾ ਹੈਗਾ ਔਰ ਇਹਦੇ ਚ ਜਿਹੜਾ ਹੈਗਾ ਮੈਂ ਦੱਸਣਾ ਚਾਹੁੰਦਾ ਜਿਹੜਾ ਨਖਲ ਹੈਗਾ ਜੀ ਇਹਤੇ ਦੋ ਪਰਚੇ ਦਰਜ ਨੇ ਆਲਰੇਡੀ ਇੱਕ ਤਾਂ ਪੀਯੂ ਲੁਧਿਆਣੇ ਦਰਜ ਹੈਗਾ ਔਰ ਇੱਕ ਇਸੇ ਥਾਣੇ ਦੀ ਖੰਡ ਵਗੈਰੇ ਚ ਇਸ ਬੰਦੇ ਨੇ ਗੋਲੀ ਚਲਾਈ ਸੀਗੀ ਲੋੜੀ ਲੋੜੀ ਵਾਲੇ ਤੇ ਨੇ ਉਹ ਫਿਰ ਵੀ ਕੋਈ ਇੰਜਰਡ ਹੋਇਆ ਉਹਦੇ ਵਿੱਚ ਭੱਜਿਆ ਹੋਇਆ ਸੀਗਾ ਹੋਰ ਜਿਹੜੇ ਭੱਜ ਰਹੇ ਸੀ ਇਹਨਾਂ ਦੇ ਨਾਲ ਹੋਰ ਵੀ ਦੋਨੇ ਪਾਸਿਆਂ ਤੋਂ ਠਿੱਗੇ ਬੰਦੇ ਆਂ ਔਰ ਉਹ ਬਾਕੀ ਤਾਂ ਭੱਜ ਗੁਝ ਗਏ ਨੇ ਬਾਕੀ ਸਾਡੀ ਫਲੀਪ ਪਾਰਟੀ ਨੇ ਬੜਾ ਚੁਪਕੀ-ਪੁਕੀ ਦਿਖਾਉਂਦੇ ਹੋਏ ਉਹਨਾਂ ਦੇ ਲਈ ਦੋ ਦੋ ਸੀਖੜਲੇ ਨੇ ਬਾਕੀ ਚਲੋ ਦੋ ਉਹਨਾਂ ਨੂੰ ਕੱਟ ਕੇ ਭੇਜਦਾ ਹੈਗਾ ਜੀ دوسری ਪਾਰਟੀ ਦੇ ਸੀਗੇ ਇਹਦੇ ਜਿਹੜਾ ਇਹਨਾਂ ਨੇ ਇਹ ਮੈਨੂੰ ਇਹ ਦੋਇਆ ਦੁਨ ਦੱਸ ਰਿਹਾ ਹੈ ਬਾਰੇ ਮਪਸਾ ਦੱਸੀ ਤਾਂ ਜਾ ਰਹੇ 34 ਦਾ ਪਿਸਤਲ ਦੇ ਕੋਲ ਮਿਲਿਆ ਹੈਗਾ ਸਾਡੀ ਬੋਲਦਾ ਔਰ ਕਰੀਬ 500 600 ਨੇ ਫਾਇਰ ਸਰ ਉਹਨਾਂ ਦੀ ਕੰਡੀਸ਼ਨ ਕੀ ਹੈ ਜਿੰਨਾ ਤੇ ਗੋਲੀਆਂ ਕੋਈ ਜੂਰ ਦੇ ਪੇਸਟ ਗੋਲੀਆਂ ਲੱਗੀਆਂ ਹੋਈਆਂ ਤੇ ਲੱਗੀਆਂ ਉਹ ਵੀ ਹਾਫਪੁਰ ਦੀ ਨਾਚ ਦੱਸ ਰਹੇ ਆ ਬਾਕੀ ਇੱਕ ਦੇ ਹੱਥ ਲੱਗੀ ਹੈ ਜੀ ਬਾਕੀ ਉਹਨਾਂ ਨੂੰ ਸਾਰੇ ਟੀਮ ਲੱਗ ਚੱਕ ਰਹੀ ਹੈ ਬਾਕੀ ਜੋ ਵੀ ਇੱਥੇ ਹੁਣ ਇਹ ਕਲੈਕਸ਼ਨ ਕੋ ਦਾ ਹੈਗਾ ਬੰਦਾ ਉਹ ਲਿਆ ਗਿਆ ਸਰ ਟੋਟਲ ਟੋਟਲ ਕਿੰਨੇ ਜਣੇ ਸੀ ਜਿਨ੍ਹਾਂ ਦੇ ਵਿੱਚ ਝਗੜਾ ਹੋਇਆ ਤੇ ਜਦੋਂ ਇਹ ਦੇਖੋ ਜੀ ਤੋਂ 10 ਦੇ ਕਰੀਬ ਹੈਗੇ ਆ ਕਰੀਬ 8:30 ਵਜੇ ਦੀ ਗੱਲ ਹੈ ਜੀ ਜਦੋਂ ਪੁਲਿਸ ਫਟੇ ਇਮੀਡੀਏਟਲੀ ਪਹੁੰਚ ਗਈ ਬਾਕੀ ਤਾਂ ਸਾਰੇ ਭੱਜ ਗਏ ਤੇ ਉਹ ਪੁਲਿਸ ਨੇ ਫੜ ਲਿਆ ਇੱਕ ਫੜ ਲਿਆ ਸੀ ਇੱਕ ਭੱਜ ਪਿਆ ਬੇਫਰੋ ਤੇ ਮਗਰ ਜਾਂਦਿਆਂ ਦੇ ਉਹ ਫੜ ਲਿਆ ਬਾਅਦ ਚ ਜੁੜ ਹੋ ਗਿਆ ਜੀ ਦੋ ਦੂਜੀ ਪਾਰਟੀ ਦੇ ਜੁੜ ਹੋਏ ਕਿ ਉਹ ਅਸਲ ਤੌਰ ਤੇ ਤੇ ਬਾਕੀ ਸਾਰਾ ਹੁਣੇ ਤਾਂ ਪਰਦੇ ਹੋਊ ਜੀ ਇਨਵੈਸਟੀਗੇਸ਼ਨ ਕਰ ਰਹੇ ਆ ਇਹ ਕਰਕੇ ਜੋ ਵੀ ਕੰਟੀ ਕਰਦੇ ਤੇ ਸਰ ਜਵਾਬੀ ਕਾਰਵਾਈ ਦੇ ਵਿੱਚ जख्मी ਹੋਏ ਦੇ ਦੋਨੋਂ ਜਿਹੜੇ ਹੋਏ ਨੇ जख्मी ਜਿਹੜਾ ਦੇਖੋ ਜਿਹੜੇ ਦੋ जख्मी ਹੋਏ ਨੇ ਸੁਪਿੰਦਰ ਔਰ ਇੱਕ ਜਮਟਾ ਵਿਕਰਮ ਹੈਗਾ ਉਹ ਤਾਂ ਇਹ ਦੋਸ਼ੀ ਵੱਲੋਂ ਗੋਲੀਆਂ ਚਲਾਈਆਂ ਗ੍ਰਿੰਟ ਉਹਦੇ ਨਾਲ जख्मी ਉਹਨਾਂ ਦਾ ਕੋਈ ਪਤਾ ਲੱਗਾ ਕਿ ਇਹਨਾਂ ਦਾ ਕੋਈ ਪੁਰਾਣਾ ਝਗੜਾ ਸੀ ਪ੍ਰਾਣੀਆਂ ਨੇ ਕੋਈ ਰਾਇਵਰੀ ਹੈਗੀ ਹੈ ਬਾਕੀ ਅਸੀਂ ਥੋਰੋਲੀ ਹੋਣਾ ਇਨਵੈਸਟਿਗੇਟ ਕਰਾਂਗੇ ਜੀ ਜਿਹੜਾ ਇਹ ਬੰਦਾ ਹੈਗਾ ਨikhil ਇਹ ਪੁਲਿਸ ਤੇ اٹੈਕ ਕਰਦਾ ਸੀਗਾ ਨਾਲ ਜਦੋਂ ਉਹ ਫਿਰ ਪੁਲਿਸ ਦੀ ਦੁਆਰਾ ਜੋ ਜਵਾਬੀ ਫਾਇਰ ਕੀਤਾ ਆਪਣੇ ਸੈਲਫ ਡਿਫੈਂਸ ਵਾਸਤੇ ਉਦੋਂ ਚੱਕਿਆ ਜਿਵੇਂ ਜਿਵੇਂ ਕਿ ਤੁਸੀਂ ਇੱਥੋਂ ਦੇ ਰਹਿਣ ਵਾਲੇ ਨਹੀਂ ਹੈਗੇ ਤੇ ਫਿਰ ਇੱਥੇ ਸਪੈਸ਼ਲ ਕੋਈ ਇਸ ਤਰ੍ਹਾਂ ਦੀ ਗੈਂਗਵਾਰੀ ਹੋਣੀ ਨਹੀਂ ਸੀ ਲੜਾਈ ਕਰਦੇ ਸਾਰਾ ਤੁਹਾਨੂੰ ਦੱਸਿਆ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਇਹਦੇ ਵਿੱਚ ਇਹ ਗੈਂਗਵਾਰ ਹੋਣ ਲੱਗੀ ਸੀ ਜਿਹਦੀ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਐਸਐਚਓ ਇਸੇ ਕਰਕੇ ਮੌਕੇ ਤੇ ਪਹੁੰਚੇ ਸੀ ਸਰ ਕਿੰਨੇ ਰੋਗ ਹੋਏ ਵੀ ਗੋਲੀਆਂ ਦੇਖੋ ਵੀ 4-5 ਤੱਕ ਲੀ ਪੁਲਿਸ ਤੇ ਫਾਇਰਿੰਗ ਹੋਈ ਹੈ ਬਾਕੀ ਪਹਿਲਾਂ ਵੀ ਉੱਥੇ 3-4 ਮੌਕੇ ਤੇ ਚੱਲੀਆਂ ਆਏ ਠੀਕ ਹੈ ਸਰ ਥੈਂਕ ਯੂ ਇਨਵਿਸਟਿਗੇਟਰ ਅੱਛਾ ਬਿਲਕੁਲ